ਇਹ ਭਾਈ ਸਵੇਰੇ ਧੁੰਦ ਬਹੁਤ ਜ਼ਿਆਦਾ ਸੀ ਇੱਥੇ, ਤਕਰੀਬਨ ਨੌ ਵਜੇ ਦਾ ਟਾਈਮ ਸੀ ਤੇ ਸਾਡੇ ਤੋਂ ਪਹਿਲਾਂ ਇੱਥੇ ਗੱਡੀਆਂ ਰੁਕੀਆਂ ਪਈਆਂ ਸੀ, ਇੱਕ ਦੂਜੇ ਗੱਡੀਆਂ ਇੱਕ ਦੂਜੇ ਦੇ ਵਿੱਚ ਵੱਜੀਆਂ ਹਨ ਪਹਿਲਾਂ, ਤੇ ਤਕਰੀਬਨ ਸੌ ਗੱਡੀ ਇੱਥੇ ਵੱਜ ਗਈ ਹੋਣੀ ਹੁਣ ਤੱਕ। ਹਾਂਜੀ,
ਤੇ ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਭਾਈ ਜਲੰਧਰ ਤੋਂ ਆ ਰਹੇ ਹਾਂ, ਅਸੀਂ ਅੰਬਾਲੇ ਜਾਣਾ ਹੈ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਾਡਾ ਭਾਈ ਕਾਫੀ ਨੁਕਸਾਨ ਹੋ ਗਿਆ ਗੱਡੀ ਦਾ।
ਤੇ ਬਾਕੀ ਗੱਡੀਆਂ ਜਿਹੜੀ
ਬਾਕੀ ਬਾਕੀ ਲੋਕਾਂ ਦੀਆਂ ਗੱਡੀਆਂ ਦਾ ਕਾਫੀ ਨੁਕਸਾਨ ਹੋਇਆ ਇੱਥੇ, ਪਰ ਜਾਨੀ ਉਹ ਆਪਣਾ ਸਹੀ ਰਹਿ ਗਿਆ ਸਾਰਿਆਂ ਦਾ। ਹਾਂਜੀ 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 ਹਾਂਜੀ।
ਸੱਟ ਫੇਟ ਤੋਂ ਬਚਾਅ ਕਾਫੀ ਹੋ। ਤੁਹਾਨੂੰ ਕੀ ਲੱਗਦਾ ਵੀ ਕਾਰਨ ਕੀ ਹੈ ਜਿਵੇਂ ਇੱਕ
ਕਾਰਨ ਭਾਜੀ ਧੁੰਦ ਤਾਂ ਮੇਨ ਕਾਰਨ ਇਹਦਾ ਧੁੰਦ ਹੀ ਆ, ਬਾਕੀ ਲੋਕਾਂ ਥੋੜ੍ਹੀ ਜਿਹੀ ਉਸ ਹਿਸਾਬ ਨਾਲ ਚਲਾਉਣ ਕਿ ਐਕਸੀਡੈਂਟ ਤੋਂ ਬਚਿਆ ਜਾਏ। ਹਾਂਜੀ।
ਸਿੰਘ ਸਾਹਿਬ, ਕੀ ਮੈਟਰ ਹੈ ਜਿਹੜਾ ਐਕਸੀਡੈਂਟ?
ਇਹ ਸਵੇਰੇ ਐਕਸੀਡੈਂਟ ਹੋਇਆ ਜੀ ਜੀਟੀ ਰੋਡ ਹਾਈਵੇ ਦੇ ਉੱਤੇ, ਇੱਕ ਗ੍ਰੀਨਲੈਂਡ ਹੋਟਲ ਦੇ ਮੂਹਰੇ ਉੱਪਰ ਜਦ ਚੜ੍ਹਦੇ ਆਪਾਂ ਜੀਟੀ ਰੋਡ ਦੇ ਉੱਤੇ, ਇਹ ਅ, ਸਰਹੰਦ ਦਾ ਬੰਦਾ, ਇਹਦੀ ਡੈਥ ਹੋ ਚੁੱਕੀ ਹੈ। ਤੇ ਜਿਹੜਾ ਅ, ਆਪਣਾ ਅ, ਗੁਲਜ਼ਾਰ ਕਾਲਜ ਦੇ ਵਿੱਚ ਐਕਸੀਡੈਂਟ ਹੋਇਆ, ਉੱਥੇ ਤਿੰਨ ਬੰਦੇ ਆਏ ਆ ਫੱਟੜ ਹੈ, ਉਹਨਾਂ ਦਾ ਕਿਸੇ ਜਾਨੀ ਨੁਕਸਾਨ ਨਹੀਂ ਹੋਇਆ। ਇਸ ਕਰਕੇ ਵੀ ਅਸੀਂ ਇੱਕ ਗੱਡੀ ਦੁਬਾਰਾ ਫਿਰ ਭੇਜੀ ਹੈ, ਉੱਥੇ ਤਿੰਨ ਫੱਟੜ ਹੋਰ ਹੈ, ਜਿਹੜੇ ਕਿ ਸਾਡੀ ਸੇਵਾ human welfare blood, Mahakal blood ਸੇਵਾ, ਨਰ ਸੇਵਾ, ਨਾਰਾਇਣ ਸੇਵਾ ਤੇ ਭਾਈ ਕਨ੍ਹਈਆ ਸੇਵਾ ਸੁਸਾਇਟੀ ਦੇ ਸਾਰੇ ਮੈਂਬਰ ਆਪਣੀ ਗੱਡੀ ਲੈ ਕੇ ਗਏ ਆ, ਜੋ ਅਸੀਂ ਇੱਥੇ ਫ੍ਰੀ ਚਲਾ ਰਹੇ ਹਾਂ। ਤੇ ਐਟ ਏ ਟਾਈਮ ਪ੍ਰਸ਼ਾਸਨ ਦੇ ਐਸ ਐਚ ਓ ਸਾਹਿਬ ਪਹੁੰਚੇ ਸੀਗੇ, ਨਾਲ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ। ਅਸੀਂ ਸਿਵਲ ਹਸਪੀਟਲ ਦੇ ਵਿੱਚ ਇੱਕ ਡੈੱਡ ਬੋਡੀ ਰੱਖ ਚੁੱਕੇ।
ਤੇ ਅ, ਕਿੰਨੀਆਂ ਗੱਡੀਆਂ ਭਿੜੀਆਂ ਨੇ ਇਹ?
ਇਹ ਸੱਤ ਅੱਠ ਗੱਡੀਆਂ ਹੈ ਜੀ, ਜਿਹੜੀਆਂ ਬੱਸਾਂ ਤੇ ਟਰੱਕ, ਉਹਦੇ ਵਿੱਚ ਬੀਜੇ ਤੋਂ ਅਸੀਂ ਫਿਰ ਟ੍ਰੈਫਿਕ ਜਿਹੜਾ ਉਹ ਡਿਵਾਈਡ ਕਰਵਾਇਆ ਥੱਲੇ ਨੂੰ।
ਤੇ ਕਾਰਨ ਕੀ ਰਿਹਾ ਇਹਦਾ?
ਇਹ ਕਾਰਨ ਧੁੰਦ ਦਾ ਕਾਰਨ ਜੀ, ਜਿਹੜਾ ਇੱਕ ਲੱਖ ਧੁੰਦ ਪਈ ਹੈ। ਸਵੇਰੇ ਅਸੀਂ ਅੱਜ ਕੈਂਪ ਤੇ ਚੱਲੇ ਸੀਗੇ, ਸਾਨੂੰ ਕਾਲ ਆਈ ਹੈ ਸਵੇਰੇ ਸਾਢੇ ਛੇ ਵਜੇ।
ਥੋੜ੍ਹਾ ਨੇੜੇ।
ਇਸ ਕਰਕੇ ਵੀ ਕੈਂਪ ਤੇ ਜਾਣ ਤੋਂ ਪਹਿਲਾਂ ਸਾਨੂੰ ਕਾਲ ਆਈ, ਜਦ ਅਸੀਂ ਫਟਾਫਟ ਆਪਣੀ ਗੱਡੀ ਲੈ ਕੇ ਉੱਥੇ ਪਹੁੰਚੇ। ਸਾਡੇ ਭਾਈ ਕਨ੍ਹਈਆ ਸੇਵਾ ਸੁਸਾਇਟੀ ਦੇ ਰਾਹੁਲ ਗਰਗ ਬਾਬਾ ਜੀ, ਮੁਕੇਸ਼ ਸਿੰਘੀ ਜੀ ਔਰ ਸਾਰੇ ਸਾਡੇ ਚੰਦਨ ਨੇਗੀ ਜੀ, ਸਾਰੇ ਅਸੀਂ ਲੱਗੇ ਹੋਏ ਹਾਂ। ਔਰ ਡੈੱਡ ਬੋਡੀ ਜੋ ਅਸੀਂ ਰਖਾਤੀ ਹੈ ਤੇ ਜੋ ਫੱਟੜ ਹੈ, ਇੰਜਰਡ ਹੈ ਜੋ, ਉਹ ਅਸੀਂ ਸਿਵਲ ਹਸਪੀਟਲ ਪਹੁੰਚਾ ਰਹੇ ਹਾਂ। ਤਿੰਨ ਆ ਗਏ ਆ, ਤਿੰਨ ਹੋਰ ਆ ਰਹੇ ਹੈ।